ਮੈਂ ਮੀਟ ਮਾਰਕੀਟ ਨਿਊ MC ਬਾਜ਼ਾਰ ਪਠਾਨਕੋਟ ਤੋਂ ਬੋਲ ਰਿਹਾ, ਰਾਮਪਾਲ ਵਿੱਕੀ। ਸਾਡੇ ਇੱਥੇ ਬਾਥਰੂਮ ਨਗਰ ਨਿਗਮ ਨੇ ਬਣਾਇਆ ਸੀ, ਬਹੁਤ ਵਧੀਆ ਬਾਥਰੂਮ ਬਣਿਆ ਦਾ ਹੈ। ਪਰ ਜਿਹੜੀ ਸਰਕਾਰ ਵੱਲੋਂ ਇੱਕ ਮੁਹਿੰਮ ਚਲਾ ਰਹੀ ਹੈ, ਸਰਕਾਰ ਜਿਹੜੀ ਮੁਹਿੰਮ ਚਲਾ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ, ਉਹ ਅੱਜ ਫਿਰ ਲੱਭਣੀ ਸ਼ੁਰੂ ਹੋ ਗਈ ਹੈ ਨਿਊ MC ਬਾਜ਼ਾਰ ਦੇ ਵਿੱਚ ਕਿ ਜਿਹੜੇ ਚੋਰ ਨੇ, ਜਿਹੜੇ ਨਸ਼ੇੜੀ ਨੇ, ਕਿ ਉਹ ਇਹ ਕੰਮ ਉਹੀ ਲੋਕ ਕਰਦੇ ਨੇ ਜਿਹੜਾ ਨਸ਼ਾ ਪੂਰਤੀ ਕਰਨ ਲਈ ਜਿਹੜੀ ਚੀਜ਼ ਉਹਨਾਂ ਨੂੰ ਲੱਭੇ ਉਹ ਚੁੱਕ ਕੇ ਲੈ ਜਾਂਦੇ ਨੇ। ਵਧੀਆ ਕਲਸੀ ਕੰਪਨੀ ਜਿਹੜੀ ਮੋਟਰ ਲੱਗੀ ਦੀ ਸੀ, ਉਹਦੇ ਨਾਲ ਨਾਲ ਹੀ ਡਿਵਾਈਡਰ ਲਾਏ ਦੇ ਸੀ ਬਾਥਰੂਮ ਕਰਨ ਲਈ, ਉਹਦੇ ਨਾਲ ਜਿਹੜੀ ਸਿਲਵਰ ਲੱਗੀ ਦੀ ਸੀ, ਉਹਨਾਂ ਨੂੰ ਵੀ ਖੋਲ੍ਹ ਕੇ ਲੈ ਗਏ ਨੇ। ਤੇ ਇੱਥੋਂ ਦੀ ਮਹਿਜ਼ ਮੇਰੇ ਖਿਆਲ 2 ਮਿੰਟ ਦਾ ਰਸਤਾ ਹੈ ਥਾਣੇ ਦਾ, ਡਿਵੀਜ਼ਨ ਨੰਬਰ 1 ਦਾ। ਔਰ ਇੱਥੇ PCR ਵਾਲੇ ਵੀ, ਗਾਂਧੀ ਚੌਂਕ ਦੇ ਵਿੱਚ ਵੀ, ਲਾਈਟਾਂ ਵਾਲੇ ਚੌਂਕ ਦੇ ਵਿੱਚ ਵੀ ਖਲੋਤੇ ਹੁੰਦੇ ਨੇ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹ ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਨਸ਼ੇ ਪੂਰਤੀ ਕਰਨ ਲਈ ਇਹੋ ਜਿਹੇ ਕੰਮ ਕਰਦੇ ਨੇ, ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਚਾਹੀਦਾ ਹੈ ਕਿ ਇਹਨਾਂ ਦਾ ਨਕੇਲ ਕੱਸਣ, ਤਾਂ ਕਿ ਜਿਹੜਾ ਆਮ ਬੰਦਿਆਂ ਦਾ ਔਰ ਸਰਕਾਰੀ ਜਿਹੜਾ ਨੁਕਸਾਨ ਹੋ ਰਿਹਾ ਉਹ ਨਾ ਹੋਵੇ।
ਭਾਈ, ਫੁਟੇਜ ਵਗੈਰਾ ਹੈ?
ਫੁਟੇਜ ਸਾਹਮਣੇ ਲੱਗੇ ਦਾ ਕੈਮਰਾ, ਉਹਦੇ ਚ ਕੋਈ 1, 1:15 ਵਜੇ ਦੀ ਬੋਰੀ ਦਾ ਪੂਰਾ ਇਹਦਾ ਹਿੱਸਾ ਇਹਦਾ ਕਿ ਬੋਰੀ ਦੇ ਵਿੱਚ ਉਹਨਾਂ ਨੇ ਸਮਾਨ ਪਾਇਆ, ਉਹ ਬੋਰੀ 'ਚ ਸਮਾਨ ਲੈ ਗਏ ਨੇ। ਉਹ ਕਹਿੰਦੇ ਤਾਂ ਤੁਹਾਨੂੰ ਅਸੀਂ ਉਹਦੀ ਫੁਟੇਜ ਦਿਖਾ ਦਿੰਦੇ ਹਾਂ।
ਇਹ ਨਿਊ ਮਿਊਨਿਸਪਲ ਬਾਜ਼ਾਰ ਦੇ ਵਿੱਚ ਬੜੀ ਤਕਲੀਫਾਂ ਦੇ ਬਾਅਦ ਅਸੀਂ ਇਹ ਬਾਥਰੂਮ ਬਣਿਆ ਸੀ। ਪਹਿਲਾਂ ਤਾਂ ਇਹਦੀ ਸਫਾਈ ਦਾ ਬੁਰਾ ਹਾਲ ਹੁੰਦਾ ਸੀ। ਬੰਦਾ ਰੱਖਿਆ ਗਿਆ ਬਾਜ਼ਾਰ ਵੱਲੋਂ ਇਕੱਠੇ ਕਰਕੇ ਪੈਸੇ, ਉਹਨੂੰ ਮਹੀਨੇ ਦੇ ਸਫਾਈ ਦੇ ਪੈਸੇ ਦੇਣ ਦੇ ਬਾਅਦ ਉਹ ਸਫਾਈ ਕਰਾਉਣ ਦੇ ਲਈ ਅਸੀਂ ਕਈ ਵਾਰੀ ਕਿਸੇ ਨੂੰ ਕਿਹਾ, ਪਰ ਸਾਡੀ ਗੱਲ ਨਹੀਂ ਬਣੀ। ਫਿਰ ਆਪੂ ਬਾਜ਼ਾਰ ਵਾਲਿਆਂ ਨੇ ਰਲ ਕੇ ਸਫਾਈ ਦਾ ਕੰਮ ਸ਼ੁਰੂ ਕਰਾਇਆ। ਹੁਣ ਕੱਲ੍ਹ ਰਾਤੀ ਇੱਥੋਂ ਮੋਟਰ, ਪਾਈਪ ਔਰ ਜਿਹੜੇ ਵਿੱਚ ਡਿਵਾਈਡਰ ਜੇ ਬਣੇ ਹੋਏ ਸੀ, ਉਹ ਸਾਰੇ ਹੀ ਚੋਰ ਲਾਹ ਕੇ ਲੈ ਗਏ ਨੇ। ਚੋਰ ਨੇ, ਨਸ਼ੇੜੀ ਨੇ ਜਾਂ ਕੌਣ ਹੈ, ਜਿਹੜੇ ਬੜੇ ਆਰਾਮ ਦੇ ਨਾਲ ਸਭ ਕੁਝ ਖੋਲ੍ਹ ਕੇ ਪਿਆਰ ਨਾਲ ਲੈ ਗਏ ਨੇ। ਇੱਥੇ ਸਾਡੀ ਕੋਈ ਸੁਣਵਾਈ ਨਹੀਂ। ਪੁਲਿਸ ਵਾਲਿਆਂ ਦਾ ਯਾਨੀ ਕਿ ਨਾਕਾ ਹਰ ਵੇਲੇ ਤਕਰੀਬਨ ਗਾਂਧੀ ਚੌਂਕ ਦੇ ਵਿੱਚ ਜਾਂ ਲਾਈਟਾਂ ਵਾਲੇ ਚੌਂਕ 'ਚ ਹੁੰਦਾ ਹੈ ਔਰ ਉੱਥੋਂ ਦੀ ਲਾਹ ਕੇ ਲੈ ਗਏ ਨੇ। ਅਸੀਂ ਬਾਜ਼ਾਰ ਵਾਲੇ ਇਹੋ ਹੀ ਕਰ ਰਹੇ ਹਾਂ ਵੀ ਇਹ ਚੋਰਾਂ ਨੂੰ ਉੱਤੇ ਸਖਤੀ ਨਾਲ ਇਹਨਾਂ ਨੂੰ ਫੜਿਆ ਜਾਏ ਤੇ ਸਾਡੀ ਮੋਟਰ ਸਾਨੂੰ ਵਾਪਸ ਦਵਾਈ।
ਦੇਖਿਆ ਗਿਆ ਕਿ ਕਾਫੀ ਨਸ਼ੇ ਕਰਦੇ ਲੋਕੀ, ਟੀਕੇ ਵਗੈਰਾ।
ਹਾਂ, ਇੱਥੇ ਕਿ ਸਵੇਰੇ ਉੱਠੋ, ਆਓ ਤੇ ਇੱਥੇ ਲੋਕਾਂ ਨੇ ਨਿਆਣਿਆਂ ਨੇ ਇੰਜੈਕਸ਼ਨ ਲਗਾਏ ਹੁੰਦੇ ਨੇ, ਸਰਿੰਜਾਂ ਪਈਆਂ ਹੁੰਦੀਆਂ ਇੱਥੇ, ਕੋਈ ਨਾ ਕੋਈ ਨਸ਼ੇ ਕਰਦੇ ਰਹਿੰਦੇ ਆ। ਉਹ ਨਸ਼ਿਆਂ ਵਾਲੇ ਹੀ ਇਹ ਕੰਮ ਕਰਕੇ ਲੈ ਕੇ ਗਏ ਨੇ, ਜਿਹੜੇ ਵੀ ਸਾਡੀ ਮੋਟਰ ਚੁੱਕ ਕੇ ਲੈ ਗਏ ਨੇ।